ਇੱਕ ਅਜਿਹਾ ਸ਼ਖਸ ਜੋ ਆਪਣੇ ਫਰਿੱਜ ਵਿੱਚ ਆਪਦੇ ਦੁਸ਼ਮਣਾਂ ਦੇ ਸਿਰ ਵੱਢ ਕੇ ਰੱਖਦਾ ਸੀ। ਇਸ ਦੇ ਡਰੋਂ ਪੂਰੇ ਦੇਸ਼ ਦੇ ਲੋਕ ਨਹਿਰਾਂ 'ਚ ਨਹਾਉਣਾ ਛੱਡ ਚੁੱਕੇ ਸੀ। ਇਸ ਬੰਦੇ ਨੂੰ ਇੱਕ ਰਾਤ ਸੁਪਨਾ ਆਇਆ ਤੇ ਇਸ ਨੇ 90,000 ਬੰਦੇ ਨੂੰ 90 ਦਿਨ ਦੇ ਅੰਦਰ ਦੇਸ਼ ਛੱਡਣ ਦਾ ਫੈਸਲਾ ਸੁਣਾ ਦਿੱਤਾ। ਇਸ ਬੰਦੇ ਨੇ ਯੂਨਾਈਟਿਡ ਨੇਸ਼ਨ ਨੂੰ ਚਿੱਠੀ ਲਿਖ ਕੇ ਕਿਹਾ ਸੀ ਕਿ ਹਿਟਲਰ ਨੇ ਜੋ ਯਹੂਦੀਆਂ ਦੇ ਨਾਲ ਕੀਤਾ, ਉਹ ਬਿਲਕੁਲ ਸਹੀ ਸੀ। ਯੁਗਾਂਡਾ ਅਫਰੀਕਾ ਦੇ ਮੱਧ ਪੂਰਬ ਵਿੱਚ ਵਸਿਆ ਇੱਕ ਦੇਸ਼। ਇਸ ਨੂੰ ਪਰੀਆਂ ਦੀਆਂ ਕਹਾਣੀਆਂ ਵਾਲਾ ਦੇਸ਼ ਵੀ ਕਿਹਾ ਜਾਂਦਾ। ਯੁਗਾਂਡਾ ਦਾ ਇੱਕ ਸ਼ਹਿਰ ਕਾਬਾਕੋ, ਇੱਥੇ 1920 ਦੇ ਦਸ਼ਕ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਅਮੀਨ ਡਾਡਾ ਰੱਖਿਆ ਗਿਆ। ਉਸ ਦੀ ਛੋਟੀ ਉਮਰ 'ਚ ਹੀ ਉਸਦੇ ਪਿਤਾ ਨੇ ਘਰ ਛੱਡ ਦਿੱਤਾ। ਅਮੀਨ ਨੂੰ ਉਸ ਦੀ ਮਾਂ ਨੇ ਪਾਲਿਆ। ਪੜ੍ਹਾਈ 'ਚ ਉਸਦਾ ਕਦੇ ਮਨ ਨਹੀਂ ਸੀ ਲੱਗਿਆ, ਪਰ ਉਸ ਕੋਲ ਇੱਕ ਹੁਨਰ ਸੀ ਵੀ ਉਹ ਲੋਕਾਂ ਨੂੰ ਆਪਣੀਆਂ ਗੱਲਾਂ 'ਚ ਬਹੁਤ ਜਲਦੀ ਕਾਇਲ ਕਰ ਲਿਆ ਕਰਦਾ ਸੀ। ਵੱਡੇ ਹੋਣ ਤੇ ਉਸ ਦੀ ਕੱਦ ਕਾਠੀ ਬਾਕੀ ਦੇ ਲੋਕਾਂ ਤੋਂ ਕਾਫੀ ਜ਼ਿਆਦਾ ਅਲੱਗ ਸੀ। ਉਸ ਤੋਂ ਬਾਅਦ ਉਸ ਨੇ ਉੱਥੋਂ ਦੀ ਆਰਮੀ ਵੀ ਜੁਆਇਨ ਕੀਤੀ। ਅਮੀਨ ਡਾਡਾ 1951 ਤੋਂ ਲੈ ਕੇ 1959 ਤੱਕ ਯੁਗਾਂਡਾ ਦਾ ਬਾਕਸਿੰਗ ਚੈਂਪੀਅਨ ਵੀ ਰਿਹਾ। 1960 ਦਾ ਦਸ਼ਕ ਖਤਮ ਹੁੰਦੇ ਹੁੰਦੇ ਅਮੀਨ ਡਾਡਾ ਆਰਮੀ 'ਚ ਅਫਾਦੇ ਦੇ ਪਦ ਤੱਕ ਜਾ ਪਹੁੰਚਿਆ। ਬ੍ਰਿਟਿਸ਼ ਯੁਗਾਂਡਾ 'ਚ ਕੋਈ ਵੀ ਕਾਲਾ ਵਿਅਕਤੀ ਇਸ ਤੋਂ ਉੱਪਰ ਦੇ ਪਦ ਉੱਤੇ ਨਹੀਂ ਸੀ ਜਾ ਸਕਦਾ। ਇਸ ਤੋਂ ਬਾਅਦ ਪੂਰੇ ਅਫਰੀਕਾ 'ਚ ਵਿਦਰੋਹ ਸ਼ੁਰੂ ਹੋਇਆ ਤੇ ਬ੍ਰਿਟਿਸ਼ਰਸ ਨੇ 1962 ਆਉਂਦੇ ਆਉਂਦੇ ਯੁਗਾਂਡਾ ਨੂੰ ਛੱਡਣਾ ਹੀ ਮੁਮਕਿਨ ਸਮਝਿਆ। ਯੁਗਾਂਡਾ ਆਜ਼ਾਦ ਹੋਇਆ ਤਾਂ ਇੱਥੇ VOTING ਹੋਈ, ਜਿਸ 'ਚ ਇੱਕ ਗਠਬੰਧਨ ਜੇਤੂ ਰਿਹਾ, ਜਿਸ 'ਚ ਦੋ ਪਾਰਟੀਆਂ ਸੀ, ਪਹਿਲੀ ਯੁਗਾਂਡਾ ਪੀਪਲਸ ਕਾਂਗਰਸ ਤੇ ਦੂਸਰੀ ਕੁਬਾਕਾ ਜੈਕਾ। ਇਸ ਤੋਂ ਬਾਅਦ ਯੁਗਾਂਡਾ ਦੇ ਰਾਜਾ ਐਡਵਰਡ ਮੁਤੀਸ਼ਾ ਦੂਸਰੇ ਨੇ ਰਾਸ਼ਟਰਪਤੀ ਪਦ ਸੰਭਾਲਿਆ ਤੇ ਮਿਲਟਨ ਓਬੋਟੇ ਨੂੰ ਆਪਣਾ ਪ੍ਰਧਾਨ ਮੰਤਰੀ ਬਣਾਇਆ। ਆਜ਼ਾਦੀ ਦੇ ਬਾਅਦ VOTING ਹੋਈ ਤੇ VOTING ਤੋਂ ਬਾਅਦ ਅਮੀਨ ਡਾਡਾ ਤੇ ਵਾਰ ਕ੍ਰਾਈਮ ਦਾ ਇਲਜ਼ਾਮ ਲੱਗਿਆ, ਪਰ ਪ੍ਰਧਾਨ ਮੰਤਰੀ ਮਿਲਟਨ ਨੇ ਇਹ ਇਲਜ਼ਾਮ ਉਸ ਤੋਂ ਹਟਾ ਲਏ ਤੇ ਉਸ ਨੂੰ ਆਰਮੀ 'ਚ ਕੈਪਟਨ ਬਣਾ ਦਿੱਤਾ ਗਿਆ ਤੇ ਇੱਥੋਂ ਹੀ ਮਿਲਟਨ ਤੇ ਅਮੀਨ ਦੀ ਦੋਸਤੀ ਵੀ ਸ਼ੁਰੂ ਹੋਈ। ਇਸ ਤੋਂ ਬਾਅਦ 1965 ਆਉਂਦੇ ਆਉਂਦੇ ਈਦੀ ਅਮੀਨ ਆਰਮੀ 'ਚ ਕਮਾਂਡਰ ਬਣ ਗਿਆ ਸੀ। ਇਸ ਤੋਂ ਬਾਅਦ ਈਦੀ ਅਮੀਨ ਉੱਤੇ ਸਮਗਲਿੰਗ ਦੇ ਇਲਜ਼ਾਮ ਲੱਗੇ ਤੇ ਇਸ ਤੋਂ ਪਹਿਲਾਂ ਕਿ ਉਸ ਦੀ ਜਾਂਚ ਹੁੰਦੀ, ਮਿਲਟਨ ਨੇ ਤਖਤਾ ਪਲਟ ਕਰ ਦਿੱਤਾ। ਈਦੀ ਅਮੀਨ ਸੈਨਿਕਾਂ ਦੀ ਇੱਕ ਟੁਕੜੀ ਲੈ ਕੇ ਰਾਸ਼ਟਰਪਤੀ ਪੈਲਸ 'ਚ ਪਹੁੰਚਿਆ ਤੇ ਯੁਗਾਂਡਾ ਦੇ ਰਾਜਾ ਐਡਵਰਡ ਮੁਤੀਸ਼ਾ ਨੂੰ ਦੇਸ਼ ਛੱਡ ਕੇ ਭੱਜਣਾ ਪੈ ਗਿਆ। ਹੁਣ ਯੁਗਾਂਡਾ ਦੀ ਰਾਸ਼ਟਰਪਤੀ ਦੀ ਕੁਰਸੀ ਸੀ ਮਿਲਟਨ ਦੀ ਤੇ ਮਿਲਟਨ ਦੀ ਤਰੱਕੀ ਦਾ ਮਤਲਬ ਸੀ ਈਦੀ ਅਮੀਨ ਦੀ ਤਰੱਕੀ। ਪਰ 1970 ਆਉਂਦੇ ਆਉਂਦੇ ਮਿਲਟਨ ਤੇ ਈਦੀ 'ਚ ਅਣਬਣ ਹੋਈ ਤਾਂ ਮਿਲਟਨ ਨੇ ਈਦੀ ਅਮੀਨ ਦਾ ਡਿਮੋਸ਼ਨ ਕਰ ਦਿੱਤਾ। ਪਰ ਇਹ ਮਿਲਟਨ ਦੀ ਸਭ ਤੋਂ ਵੱਡੀ ਗਲਤੀ ਸੀ। 1971 ਦੇ ਜਨਵਰੀ 'ਚ ਸਿੰਗਾਪੁਰ ਦੇ ਵਿੱਚ ਰਾਸ਼ਟਰੀ ਮੰਡਲ ਦੇਸ਼ਾਂ ਦਾ ਸੰਮੇਲਨ ਚੱਲ ਰਿਹਾ ਸੀ, ਜਿਸ 'ਚ ਮਿਲਟਨ ਵੀ ਆਇਆ। ਪਰ ਜਦੋਂ ਮਿਲਟਨ ਦੇਸ਼ ਚੋਂ ਬਾਹਰ ਇਸ ਸੰਮੇਲਨ 'ਚ ਆਇਆ ਹੋਇਆ ਸੀ, ਉਸ ਵਕਤ ਹੀ ਈਦੀ ਅਮੀਨ ਨੇ ਇੱਕ ਸੈਨਿਕ ਵਿਦਰੋਹ ਕੀਤਾ, ਮਿਲਟਨ ਨੂੰ ਹੀ ਗੱਦੀ ਤੋਂ ਹਟਾ ਦਿੱਤਾ। ਤੇ ਜਦੋਂ ਮਿਲਟਨ ਦਾ ਜਹਾਜ਼ ਯੁਗਾਂਡਾ 'ਚ ਦਾਖਲ ਹੋਣ ਹੀ ਵਾਲਾ ਸੀ ਤਾਂ ਉਸ ਨੂੰ ਪਤਾ ਲੱਗਿਆ ਕਿ ਤਖਤਾ ਪਲਟ ਹੋ ਚੁੱਕਿਆ। ਫਿਰ ਉਸ ਨੇ ਤੰਜ਼ਾਨੀਆ 'ਚ ਜਾ ਕੇ ਸ਼ਰਨ ਲਈ। ਈਦੀ ਅਮੀਨ ਨੇ ਸੱਤਾ ਤਾਂ ਹਾਸਲ ਕਰ ਲਈ ਸੀ, ਪਰ ਉਸ ਨੂੰ ਸੱਤਾ ਚਲਾਉਣ ਦਾ ਜ਼ਿਆਦਾ ਪਤਾ ਨਹੀਂ ਸੀ। ਜਦੋਂ ਵੀ ਉਸ ਨੂੰ ਸ਼ੱਕ ਹੁੰਦਾ, ਕਿ ਇਹ ਬੰਦਾ ਵਿਦਰੋਹ ਕਰ ਸਕਦਾ, ਉਸਦੇ ਪੂਰੇ ਖਾਨਦਾਨ ਤੇ ਕਬੀਲੇ ਦਾ ਹੀ ਨਾਮੋ ਨਿਸ਼ਾਨ ਉਹ ਮਿਟਾ ਦਿਆ ਕਰਦਾ ਸੀ। ਇਸੇ ਤੋਂ ਬਾਅਦ ਉਸ ਨੂੰ ਇੱਕ ਸੁਪਨਾ ਆਇਆ ਕਿ ਜੇ ਏਸ਼ੀਆਈ ਲੋਕ ਯੁਗਾਂਡਾ ਛੱਡ ਦੇਣ ਤਾਂ ਯੁਗਾਂਡਾ ਦੀ ਇਕਨੋਮੀ ਸਹੀ ਹੋ ਸਕਦੀ ਹੈ। ਇਸੇ ਲਈ ਅਗਲੇ ਹੀ ਦਿਨ ਉਸਨੇ ਐਲਾਨ ਕਰਵਾ ਦਿੱਤਾ ਕਿ ਏਸ਼ੀਆਈ ਲੋਕ, ਜਿਨ੍ਹਾਂ 'ਚ ਜ਼ਿਆਦਾਤਰ ਇੰਡੀਅਨ ਸੀ, ਉਹ ਦੇਸ਼ ਨੂੰ ਛੱਡ ਕੇ ਚਲੇ ਜਾਣ। ਬ੍ਰਿਟੇਨ ਨੇ ਇਸ ਗੱਲ ਨੂੰ ਲੈ ਕੇ ਉਸ ਦੀਆਂ ਮਿੰਨਤਾਂ ਵੀ ਕੀਤੀਆਂ, ਕਿਉਂਕਿ ਬ੍ਰਿਟਿਸ਼ ਰਾਜ ਦੇ ਦੌਰਾਨ ਇਹਨਾਂ ਲੋਕਾਂ ਨੂੰ ਯੁਗਾਂਡਾ ਕੰਮ ਲਈ ਹੀ ਉਹ ਲੈ ਕੇ ਆਏ ਸੀ, ਫਿਰ ਇੱਥੇ ਹੀ ਵਸ ਗਏ। ਪਰ ਈਦੀ ਅਮੀਨ ਨੇ ਕਿਸੇ ਦੀ ਇੱਕ ਵੀ ਨਹੀਂ ਸੁਣੀ ਤੇ 90,000 ਲੋਕਾਂ ਨੂੰ ਦੇਸ਼ ਚੋਂ ਕੱਢਤਾ ਤੇ ਉਹਨਾਂ ਨੂੰ ਦੇਸ਼ ਛੱਡਣ ਦੇ ਸਮੇਂ ਕੁਝ ਵੀ ਨਾਲ ਨਹੀਂ ਸੀ ਲਿਜਾਣ ਦਿੱਤਾ। ਇਸ ਬੰਦੇ ਦਾ ਇੱਕ ਹੋਰ ਬੜਾ ਇੰਟਰਸਟਿੰਗ ਕਿੱਸਾ। 1971 ਦਾ ਸਾਲ ਸੀ ਤੇ ਅਮੀਨ ਨੂੰ ਰਾਸ਼ਟਰਪਤੀ ਬਣੇ ਹੋਏ ਹਾਲੇ ਕੁਝ ਹੀ ਹਫ਼ਤੇ ਬੀਤੇ ਸੀ ਤੇ ਉਸੇ ਵਕਤ ਹੀ ਬਿਨਾਂ ਸ਼ੈਡਿਊਲ ਇੱਕ ਜਹਾਜ਼ ਬ੍ਰਿਟਿਸ਼ ਏਅਰ ਸਪੇਸ 'ਚ ਦਾਖਲ ਹੁੰਦਾ। ਏਅਰ ਟ੍ਰੈਫਿਕ ਯੂਨਿਟ ਦੇ ਦੁਆਰਾ ਕਿਹਾ ਜਾਂਦਾ ਕਿ ਤੁਸੀਂ ਗਲਤੀ ਨਾਲ ਕਿਸੇ ਹੋਰ ਦੇਸ਼ ਦੀ ਸੀਮਾ 'ਚ ਆ ਚੁੱਕੇ ਹੋ, ਵਾਪਸ ਜਾਓ। ਇਸ ਤੋਂ ਬਾਅਦ ਪਲੇਨ ਦੇ ਵਿੱਚੋਂ ਜਵਾਬ ਆਇਆ ਕਿ ਇਸ ਪਲੇਨ ਵਿੱਚ ਯੁਗਾਂਡਾ ਦੇ ਰਾਸ਼ਟਰਪਤੀ ਬੈਠੇ ਹੋਏ ਨੇ। ਉਸੇ ਵਕਤ ਹੀ ਆਨਨ ਫਾਨਨ 'ਚ ਉਸ ਜਹਾਜ਼ ਨੂੰ ਲੈਂਡਿੰਗ ਦੀ ਇਜਾਜ਼ਤ ਦਿੱਤੀ ਗਈ, ਕਿਉਂਕਿ ਪਲੇਨ 'ਚ ਇੱਕ ਦੇਸ਼ ਦਾ ਰਾਸ਼ਟਰਪਤੀ ਸੀ। ਬ੍ਰਿਟੇਨ ਦੇ ਵਿੱਚ ਉਸ ਦੀ ਇੱਕ ਮਹਿਮਾਨ ਦੀ ਤਰ੍ਹਾਂ ਮਹਿਮਾਨਵਾਜੀ ਕੀਤੀ ਗਈ ਤੇ ਅਗਲੇ ਦਿਨ ਖਾਣੇ ਦੇ ਉੱਤੇ ਈਦੀ ਅਮੀਨ ਤੇ ਬ੍ਰਿਟੇਨ ਦੀ ਮਹਾਰਾਣੀ ਦੋਨੋਂ ਮਿਲੇ। ਫਿਰ ਮਹਾਰਾਣੀ ਨੇ ਉਸ ਤੋਂ ਪੁੱਛਿਆ ਕਿ ਬਾਕੀ ਸਭ ਤੇ ਠੀਕ ਆ, ਪਰ ਤੁਹਾਡਾ ਅਚਾਨਕ ਬ੍ਰਿਟੇਨ ਆਉਣ ਦਾ ਪਲਾਨ ਕਿਵੇਂ ਬਣ ਗਿਆ? ਇਹ ਸੁਣ ਕੇ ਈਦੀ ਅਮੀਨ ਜ਼ੋਰ-ਜ਼ੋਰ ਦੀ ਹੱਸਿਆ ਤੇ ਫਿਰ ਇੱਕ ਸੀਰੀਅਸ ਚਿਹਰਾ ਬਣਾ ਕੇ ਕਿਹਾ ਕਿ ਮੈਂ ਆਪਦੇ ਸਾਈਜ਼ ਦੇ ਜੁੱਤੇ ਲੈਣ ਆਇਆ। ਇੱਕ ਵਾਰ ਇਸਨੇ ਤੰਜ਼ਾਨੀਆ ਦੇ ਰਾਸ਼ਟਰਪਤੀ ਦੀ ਵਰਦੀ ਉੱਤੇ ਮੈਡਲਾਂ ਦੀ ਭਰਮਾਰ ਦੇਖੀ। ਉਸਨੇ ਸੋਚਿਆ ਕਿ ਮਹਾਨ ਬਣਨ ਦਾ ਇੱਕ ਤਰੀਕਾ ਇਹ ਵੀ ਆ। ਫਿਰ ਉਸਨੇ ਆਪਣੇ ਲਈ ਨਕਲੀ ਮੈਡਲ ਤੇ ਨਕਲੀ ਉਪਾਧੀਆਂ ਧਾਰਨੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਖੁਦ ਨੂੰ ਦੁਨੀਆ ਭਰ ਦੇ ਦਾਨਵਾਂ ਤੇ ਮਛਲੀਆਂ ਦਾ ਰਾਜਾ ਵੀ ਘੋਸ਼ਿਤ ਕੀਤਾ। ਇੱਥੋਂ ਤੱਕ ਕਿ ਉਸਨੇ ਖੁਦ ਨੂੰ ਸਕਾਟਲੈਂਡ ਦਾ ਵੀ ਰਾਜਾ ਘੋਸ਼ਿਤ ਕਰ ਲਿਆ ਸੀ। ਤਾਨਾਸ਼ਾਹ ਦੀ ਇੱਕ ਗੱਲ ਕਾਫੀ ਜ਼ਿਆਦਾ ਅਜੀਬ ਹੁੰਦੀ ਆ ਕਿ ਇਹਨਾਂ ਦਾ ਸਜ਼ਾ ਦੇਣ ਦਾ ਤਰੀਕਾ ਕਾਫੀ ਕਰੂਰ ਹੁੰਦਾ। ਪਿੱਛੇ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਈਦੀ ਅਮੀਨ ਨੂੰ ਜੇ ਕਿਸੇ ਤੇ ਸ਼ੱਕ ਵੀ ਹੁੰਦਾ ਸੀ ਤਾਂ ਇਹ ਬੰਦਾ ਉਸਦੇ ਪੂਰੇ ਖਾਨਦਾਨ ਦੇ ਖਾਨਦਾਨ ਨੂੰ ਹੀ ਖਤਮ ਕਰ ਦਿਆ ਕਰਦਾ ਸੀ। ਇੱਥੋਂ ਤੱਕ ਕਿ ਕਈ ਵਾਰ ਇਹਨਾਂ ਮੌਤਾਂ ਦਾ ਜਾਂ ਸਜ਼ਾਵਾਂ ਦਾ ਉਸਨੇ ਟੀਵੀ ਤੇ ਲਾਈਵ ਪ੍ਰਸਾਰਣ ਵੀ ਕਰਵਾਇਆ ਸੀ। ਈਦੀ ਅਮੀਨ ਦੀਆਂ ਕੁੱਲ ਕਿਤਨੀਆਂ ਪਤਨੀਆਂ ਸੀ, ਕਿੰਨੇ ਬੱਚੇ ਸੀ, ਇਸ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਨਹੀਂ ਹਜੇ ਤੱਕ ਪਤਾ। ਇਹ ਜ਼ਰੂਰ ਪਤਾ ਕਿ ਉਸਨੇ ਆਪਦੀ ਇੱਕ ਪਤਨੀ ਨੂੰ ਮਰਵਾਇਆ ਸੀ ਤੇ ਉਸਦਾ ਸਿਰ ਉਸਨੇ ਆਪਣੇ ਕਈ ਹੋਰ ਦੁਸ਼ਮਣਾਂ ਨਾਲ ਮਾਰ ਕੇ ਫਰਿੱਜ ਦੇ ਵਿੱਚ ਹੀ ਰੱਖ ਲਿਆ ਸੀ। ਈਦੀ ਅਮੀਨ ਆਪਦੇ ਦੁਸ਼ਮਣ ਨੂੰ ਕਾਫੀ ਟੌਰਚਰ ਕਰਕੇ ਮਾਰਦਾ ਸੀ ਤੇ ਉਸਨੇ ਆਪਣੇ ਘਰ ਦੀਆਂ ਦੀਵਾਰਾਂ ਤੇ ਉਹਨਾਂ ਟੌਰਚਰਸ ਦੀਆਂ ਤਸਵੀਰਾਂ ਵੀ ਟੰਗੀਆਂ ਹੋਈਆਂ ਸੀ। ਉਸਦੇ 8 ਸਾਲ ਦੇ ਸ਼ਾਸਨ ਦੇ ਦੌਰਾਨ ਟੋਟਲ 3 ਲੱਖ ਲੋਕਾਂ ਨੂੰ ਮਾਰ ਦਿੱਤਾ ਗਿਆ ਸੀ। ਯੁਗਾਂਡਾ 'ਚ ਇੱਕ ਨੀਲ ਨਦੀ ਵੀ ਗੁਜ਼ਰਦੀ ਆ ਤੇ ਸ਼ਾਸਨ 'ਚ ਲੋਕਾਂ ਨੇ ਉਸਦੇ ਅੰਦਰ ਨਹਾਉਣਾ ਬੰਦ ਕਰ ਦਿੱਤਾ ਸੀ, ਕਿਉਂਕਿ ਹਰ ਰੋਜ਼ ਹੀ ਨਾ ਜਾਣੇ ਕਿੰਨੇ ਲੋਕਾਂ ਦੀਆਂ ਲਾਸ਼ਾਂ ਇਸ ਦੇ ਵਿੱਚ ਵਹਿ ਕੇ ਆਇਆ ਕਰਦੀਆਂ ਸੀ। ਇਸ ਤੋਂ ਇਲਾਵਾ ਈਦੀ ਅਮੀਨ ਮਿਲਟਨ ਨੂੰ ਕਦੇ ਦਿਮਾਗ 'ਚੋਂ ਨਹੀਂ ਕੱਢ ਪਾਇਆ ਤੇ ਉਹ ਸੀ ਵੀ ਉਸਦੇ ਗੁਆਂਢ ਤੰਜ਼ਾਨੀਆ ਦੇ ਵਿੱਚ ਹੀ। 1978 'ਚ ਉਸਨੇ ਤੰਜ਼ਾਨੀਆ ਤੇ ਅਟੈਕ ਕਰਤਾ, ਪਰ ਈਦੀ ਅਮੀਨ ਦੀ ਸੈਨਾ ਬੁਰੀ ਤਰ੍ਹਾਂ ਦੇ ਨਾਲ ਹਾਰੀ। ਹਾਰਨ ਤੋਂ ਬਾਅਦ ਈਦੀ ਅਮੀਨ ਨੇ ਕਿਹਾ ਕਿ ਅਸੀਂ ਯੁੱਧ ਰੋਕ ਰਹੇ ਹਾਂ ਤੇ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਹਾਂ। ਪਰ ਫਿਰ ਤੰਜ਼ਾਨੀਆ ਨਹੀਂ ਮੰਨਿਆ, ਉਹਨਾਂ ਨੇ ਉਲਟਾ ਅਟੈਕ ਕਰਤਾ ਯੁਗਾਂਡਾ ਤੇ, ਜਿਸ 'ਚ ਈਦੀ ਅਮੀਨ ਦੀ ਫੌਜ ਪੂਰੀ ਤਰ੍ਹਾਂ ਦੇ ਨਾਲ ਹਾਰੀ ਤੇ ਈਦੀ ਅਮੀਨ ਨੇ ਦੇਸ਼ ਛੱਡ ਦਿੱਤਾ। 1980 'ਚ ਫਿਰ ਤੋਂ ਮਿਲਟਰੀ ਰਾਸ਼ਟਰਪਤੀ ਬਣਿਆ ਤੇ 85 'ਚ ਫਿਰ ਤਖਤਾ ਪਲਟ ਹੋਇਆ। ਈਦੀ ਅਮੀਨ ਯੁਗਾਂਡਾ 'ਚੋਂ ਭੱਜ ਚੁੱਕਿਆ ਸੀ ਤੇ ਭੱਜਣ ਤੋਂ ਬਾਅਦ ਉਸਨੇ ਲੀਬੀਆ ਦੇ ਵਿੱਚ ਸ਼ਰਨ ਲਿੱਤੀ ਤੇ ਉਸ ਤੋਂ ਬਾਅਦ ਉਸ ਨੂੰ ਸਾਊਦੀ ਅਰਬ ਨੇ ਆਪਣੇ ਇੱਥੇ ਸ਼ਰਨ ਦਿੱਤੀ ਤੇ ਆਖਰੀ ਸਮੇਂ ਦੇ ਵਿੱਚ ਉਸ ਨੂੰ ਜੇਦਾਹ ਦੀਆਂ ਸੜਕਾਂ ਦੇ ਉੱਤੇ ਕਾਰ ਚਲਾਉਂਦੇ ਹੋਏ ਦੇਖਿਆ ਗਿਆ ਸੀ। ਜੁਲਾਈ 2003 ਚ ਕਿਡਨੀ ਫੇਲ ਹੋਣ ਕਰਕੇ ਉਸ ਦੀ ਮੌਤ ਹੋ ਗਈ ਸੀ। ਇਹ ਇੱਕ ਅਜਿਹਾ ਇਨਸਾਨ ਸੀ ਜਿਸ ਦੇ ਬਾਰੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਇਹ ਇਨਸਾਨਾਂ ਦਾ ਮਾਸ ਤੱਕ ਖਾ ਜਾਇਆ ਕਰਦਾ ਸੀ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਵਿੱਚ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।